ਇੱਕ ਲੜਕਾ ਅ, ਕੋਈ ਬਲੂਟੁੱਥ ਲਾ ਕੇ ਕਿਸੇ ਡਿਵਾਈਸ ਨਾਲ ਬਾਹਰੋਂ ਹੈਲਪ ਲੈ ਕੇ ਪੇਪਰ ਹੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਉਹ ਜਿਹੜੇ ਇਨਵਿਜ਼ੀਲੇਟਰ ਨੇ, ਉਹਨਾਂ ਨੇ ਉਹਨੂੰ ਉਸ ਡਿਵਾਈਸ ਦੇ ਨਾਲ ਕਾਬੂ ਕੀਤਾ ਤੇ ਸਾਨੂੰ ਲਿਖਤੀ ਸ਼ਿਕਾਇਤ ਪ੍ਰਿੰਸੀਪਲ ਬਾਬਾ ਫਰੀਦ ਸਕੂਲ ਵੱਲੋਂ ਕੀਤੀ ਗਈ। ਬਾਹਰੋਂ ਖੜੇ ਵਿਅਕਤੀ ਦਾ ਮੋਬਾਈਲ ਫੋਨ ਵੀ ਕਬਜ਼ੇ 'ਚ ਲੈ ਲਿਆ। ਅੱਜ ਅ, ਦੋਨਾਂ ਦੋਸ਼ੀਆਂ ਨੂੰ ਅਸੀਂ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਫਰਦਰ ਪੁੱਛਗਿੱਛ ਲਈ ਰਿਮਾਂਡ ਹਾਸਲ ਕੀਤਾ। ਸਰ, ਕੱਲ ਮਲਟੀਪਰਪਜ਼ ਹੈਲਥ ਵਰਕਰਸ ਮੇਲ ਦੀ ਪ੍ਰੀਖਿਆ ਹੋ ਰਹੀ ਸੀ ਅ, ਜ਼ਿਲ੍ਹਾ ਫਰੀਦਕੋਟ ਦੇ ਵਿੱਚ, ਜਿਨ੍ਹਾਂ ਚੋਂ ਇੱਕ ਸੈਂਟਰ ਜਿਹੜਾ ਉਹ ਬਾਬਾ ਫਰੀਦ ਪਬਲਿਕ ਸਕੂਲ ਇੱਕ ਸੀਗਾ। ਇਸ ਅ, ਸਕੂਲ ਦੇ ਵਿੱਚ ਜਿਹੜਾ ਪ੍ਰੀਖਿਆ ਸਮੇਂ ਇੱਕ ਲੜਕਾ ਅ, ਕੋਈ ਬਲੂਟੁੱਥ ਲਾ ਕੇ ਕਿਸੇ ਡਿਵਾਈਸ ਨਾਲ ਬਾਹਰੋਂ ਹੈਲਪ ਲੈ ਕੇ ਪੇਪਰ ਹੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਉਹ ਜਿਹੜੇ ਇਨਵਿਜ਼ੀਲੇਟਰ ਨੇ, ਉਹਨਾਂ ਨੇ ਉਹਨੂੰ ਉਸ ਡਿਵਾਈਸ ਦੇ ਨਾਲ ਕਾਬੂ ਕੀਤਾ ਤੇ ਸਾਨੂੰ ਲਿਖਤੀ ਸ਼ਿਕਾਇਤ ਪ੍ਰਿੰਸੀਪਲ ਬਾਬਾ ਫਰੀਦ ਸਕੂਲ ਵੱਲੋਂ ਕੀਤੀ ਗਈ, ਜਿਹਦੇ ਆਧਾਰ ਤੇ ਅਸੀਂ ਮੁਕੱਦਮਾ ਨੰਬਰ ਪੰਜ ਸੌ ਜਿਹੜਾ ਉਹ ਕੱਲ ਦੀ ਡੇਟ 'ਚ ਦਰਜ ਕੀਤਾ ਸੀਗਾ। ਇੱਕ ਇਨਵਿਜ਼ੀਲੇਟਰ ਵੱਲੋਂ ਜਿਹੜਾ ਲੜਕਾ ਮੌਕੇ ਤੇ ਕਾਬੂ ਕੀਤਾ ਗਿਆ ਸੀਗਾ, ਉਹ ਸਬੂਤਾਂ ਸਮੇਤ ਡਿਵਾਈਸ, ਬਲੂਟੁੱਥ ਤੇ ਹੋਰ ਸਾਰੇ ਦਸਤਾਵੇਜ਼ ਸਾਡੇ ਹਵਾਲੇ ਕਰਕੇ ਮੁਕੱਦਮਾ ਦਰਜ ਕਰਨ ਦੀ ਅ, ਬੇਨਤੀ ਕੀਤੀ ਸੀ, ਜਿਹਦੇ ਆਧਾਰ ਤੇ ਮੁਕੱਦਮਾ ਦਰਜ ਕਰਕੇ ਅਸੀਂ ਤਫਤੀਸ਼ ਅਮਲ 'ਚ ਲਿਆਂਦੀ ਹੈ। ਜਿਹੜਾ ਲੜਕਾ ਬਿਕਰਮ ਸਿੰਘ ਪੇਪਰ ਦੇਣ ਲਈ ਆਇਆ ਸੀਗਾ, ਇਹਨੂੰ ਮੌਕੇ ਤੋਂ ਕਾਬੂ ਕੀਤਾ। ਇਸ ਲੜਕੇ ਦੀ ਪੁੱਛਗਿੱਛ ਦੇ ਵਿੱਚ ਫਿਗਰ ਆਊਟ ਹੋਇਆ ਕਿ ਇਹਨੂੰ ਬਾਹਰੋਂ ਇੱਕ ਵਿਅਕਤੀ ਅਹ, ਹੋਰ ਹੈਲਪ ਕਰ ਰਿਹਾ ਸੀਗਾ, ਜਿਹਦਾ ਨਾਂ ਕੁਲਦੀਪ ਸਿੰਘ ਆ। ਉਹ ਇਹਦੇ ਪਿੰਡ ਦਾ ਹੀ ਆ। ਇਹਨਾਂ ਦਾ ਅਹ, ਪਿੰਡ ਹੈਗਾ ਕਾਜੂ ਵਾਲਾ, ਜ਼ਿਲ੍ਹਾ ਫਤਿਹਾਬਾਦ, ਹਰਿਆਣਾ। ਉਹ ਇਹਨੂੰ ਬਾਹਰੋਂ ਅਸਿਸਟ ਕਰ ਰਿਹਾ ਸੀਗਾ ਤੇ ਅਸੀਂ ਅਹ, ਦੋਨਾਂ ਦੀ ਗ੍ਰਿਫਤਾਰੀ ਪਾ ਲਈ ਹੈ ਤੇ ਬਾਹਰੋਂ ਖੜੇ ਵਿਅਕਤੀ ਦਾ ਮੋਬਾਈਲ ਫੋਨ ਵੀ ਕਬਜ਼ੇ 'ਚ ਲੈ ਲਿਆ। ਅੱਜ ਅ, ਦੋਨਾਂ ਦੋਸ਼ੀਆਂ ਨੂੰ ਅਸੀਂ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਫਰਦਰ ਪੁੱਛਗਿੱਛ ਲਈ ਰਿਮਾਂਡ ਹਾਸਲ ਕੀਤਾ ਤੇ ਅਸੀਂ ਇਹਦੀ ਤਫਤੀਸ਼ ਜਿਹੜੀ ਆ ਉਹ ਤੱਥਾਂ ਸਹਿਤ ਪੂਰੀ ਕਰਕੇ ਮਾਨਯੋਗ ਅਦਾਲਤ 'ਚ ਇਹਦਾ ਚਲਾਨ ਦਿਆਂਗੇ। ਇੱਕ ਲੜਕਾ ਅ, ਕੋਈ ਬਲੂਟੁੱਥ ਲਾ ਕੇ ਕਿਸੇ ਡਿਵਾਈਸ ਨਾਲ ਬਾਹਰੋਂ ਹੈਲਪ ਲੈ ਕੇ ਪੇਪਰ ਹੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਉਹ ਜਿਹੜੇ ਇਨਵਿਜ਼ੀਲੇਟਰ ਨੇ, ਉਹਨਾਂ ਨੇ ਉਹਨੂੰ ਉਸ ਡਿਵਾਈਸ ਦੇ ਨਾਲ ਕਾਬੂ ਕੀਤਾ ਤੇ ਸਾਨੂੰ ਲਿਖਤੀ ਸ਼ਿਕਾਇਤ ਪ੍ਰਿੰਸੀਪਲ ਬਾਬਾ ਫਰੀਦ ਸਕੂਲ ਵੱਲੋਂ ਕੀਤੀ ਗਈ। ਬਾਹਰੋਂ ਖੜੇ ਵਿਅਕਤੀ ਦਾ ਮੋਬਾਈਲ ਫੋਨ ਵੀ ਕਬਜ਼ੇ 'ਚ ਲੈ ਲਿਆ। ਅੱਜ ਅ, ਦੋਨਾਂ ਦੋਸ਼ੀਆਂ ਨੂੰ ਅਸੀਂ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਫਰਦਰ ਪੁੱਛਗਿੱਛ ਲਈ ਰਿਮਾਂਡ ਹਾਸਲ ਕੀਤਾ।
ਸਰ, ਕੱਲ ਮਲਟੀਪਰਪਜ਼ ਹੈਲਥ ਵਰਕਰਸ ਮੇਲ ਦੀ ਪ੍ਰੀਖਿਆ ਹੋ ਰਹੀ ਸੀ ਅ, ਜ਼ਿਲ੍ਹਾ ਫਰੀਦਕੋਟ ਦੇ ਵਿੱਚ, ਜਿਨ੍ਹਾਂ ਚੋਂ ਇੱਕ ਸੈਂਟਰ ਜਿਹੜਾ ਉਹ ਬਾਬਾ ਫਰੀਦ ਪਬਲਿਕ ਸਕੂਲ ਇੱਕ ਸੀਗਾ। ਇਸ ਅ, ਸਕੂਲ ਦੇ ਵਿੱਚ ਜਿਹੜਾ ਪ੍ਰੀਖਿਆ ਸਮੇਂ ਇੱਕ ਲੜਕਾ ਅ, ਕੋਈ ਬਲੂਟੁੱਥ ਲਾ ਕੇ ਕਿਸੇ ਡਿਵਾਈਸ ਨਾਲ ਬਾਹਰੋਂ ਹੈਲਪ ਲੈ ਕੇ ਪੇਪਰ ਹੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਉਹ ਜਿਹੜੇ ਇਨਵਿਜ਼ੀਲੇਟਰ ਨੇ, ਉਹਨਾਂ ਨੇ ਉਹਨੂੰ ਉਸ ਡਿਵਾਈਸ ਦੇ ਨਾਲ ਕਾਬੂ ਕੀਤਾ ਤੇ ਸਾਨੂੰ ਲਿਖਤੀ ਸ਼ਿਕਾਇਤ ਪ੍ਰਿੰਸੀਪਲ ਬਾਬਾ ਫਰੀਦ ਸਕੂਲ ਵੱਲੋਂ ਕੀਤੀ ਗਈ, ਜਿਹਦੇ ਆਧਾਰ ਤੇ ਅਸੀਂ ਮੁਕੱਦਮਾ ਨੰਬਰ ਪੰਜ ਸੌ ਜਿਹੜਾ ਉਹ ਕੱਲ ਦੀ ਡੇਟ 'ਚ ਦਰਜ ਕੀਤਾ ਸੀਗਾ। ਇੱਕ ਇਨਵਿਜ਼ੀਲੇਟਰ ਵੱਲੋਂ ਜਿਹੜਾ ਲੜਕਾ ਮੌਕੇ ਤੇ ਕਾਬੂ ਕੀਤਾ ਗਿਆ ਸੀਗਾ, ਉਹ ਸਬੂਤਾਂ ਸਮੇਤ ਡਿਵਾਈਸ, ਬਲੂਟੁੱਥ ਤੇ ਹੋਰ ਸਾਰੇ ਦਸਤਾਵੇਜ਼ ਸਾਡੇ ਹਵਾਲੇ ਕਰਕੇ ਮੁਕੱਦਮਾ ਦਰਜ ਕਰਨ ਦੀ ਅ, ਬੇਨਤੀ ਕੀਤੀ ਸੀ, ਜਿਹਦੇ ਆਧਾਰ ਤੇ ਮੁਕੱਦਮਾ ਦਰਜ ਕਰਕੇ ਅਸੀਂ ਤਫਤੀਸ਼ ਅਮਲ 'ਚ ਲਿਆਂਦੀ ਹੈ। ਜਿਹੜਾ ਲੜਕਾ ਬਿਕਰਮ ਸਿੰਘ ਪੇਪਰ ਦੇਣ ਲਈ ਆਇਆ ਸੀਗਾ, ਇਹਨੂੰ ਮੌਕੇ ਤੋਂ ਕਾਬੂ ਕੀਤਾ। ਇਸ ਲੜਕੇ ਦੀ ਪੁੱਛਗਿੱਛ ਦੇ ਵਿੱਚ ਫਿਗਰ ਆਊਟ ਹੋਇਆ ਕਿ ਇਹਨੂੰ ਬਾਹਰੋਂ ਇੱਕ ਵਿਅਕਤੀ ਅਹ, ਹੋਰ ਹੈਲਪ ਕਰ ਰਿਹਾ ਸੀਗਾ, ਜਿਹਦਾ ਨਾਂ ਕੁਲਦੀਪ ਸਿੰਘ ਆ। ਉਹ ਇਹਦੇ ਪਿੰਡ ਦਾ ਹੀ ਆ। ਇਹਨਾਂ ਦਾ ਅਹ, ਪਿੰਡ ਹੈਗਾ ਕਾਜੂ ਵਾਲਾ, ਜ਼ਿਲ੍ਹਾ ਫਤਿਹਾਬਾਦ, ਹਰਿਆਣਾ। ਉਹ ਇਹਨੂੰ ਬਾਹਰੋਂ ਅਸਿਸਟ ਕਰ ਰਿਹਾ ਸੀਗਾ ਤੇ ਅਸੀਂ ਅਹ, ਦੋਨਾਂ ਦੀ ਗ੍ਰਿਫਤਾਰੀ ਪਾ ਲਈ ਹੈ ਤੇ ਬਾਹਰੋਂ ਫੜੇ ਵਿਅਕਤੀ ਦਾ ਮੋਬਾਈਲ ਫੋਨ ਵੀ ਕਬਜ਼ੇ 'ਚ ਲੈ ਲਿਆ। ਅੱਜ ਅ, ਦੋਨਾਂ ਦੋਸ਼ੀਆਂ ਨੂੰ ਅਸੀਂ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਫਰਦਰ ਪੁੱਛਗਿੱਛ ਲਈ ਰਿਮਾਂਡ ਹਾਸਲ ਕੀਤਾ ਤੇ ਅਸੀਂ ਇਹਦੀ ਤਫਤੀਸ਼ ਜਿਹੜੀ ਆ ਉਹ ਤੱਥਾਂ ਸਹਿਤ ਪੂਰੀ ਕਰਕੇ ਮਾਨਯੋਗ ਅਦਾਲਤ 'ਚ ਇਹਦਾ ਚਲਾਨ ਦਿਆਂਗੇ।